ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gavy Chauhan Vlogs। ਇੱਕ ਦੋ ਦਿਨ ਪਹਿਲਾਂ ਮੈਂ ਵੀਡੀਓ ਪਾਈ ਸੀ ਨਾ ਵੀ ਜਿਹੜੇ ਬੰਦੇ ਆਪਣੀਆਂ ਕੁੜੀਆਂ ਨੂੰ ਕੱਲੀਆਂ ਨੂੰ ਕਨੇਡਾ ਅਮਰੀਕਾ ਭੇਜਦੇ ਆ, ਉਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ ਨਾ, ਡਰਾਬੈਕ ਕੀ ਆ ਬਾਹਰਲੇ ਮੁਲਕਾਂ ਵਿੱਚ ਕੁੜੀਆਂ ਕੱਲੀਆਂ ਕੁੜੀਆਂ ਨੂੰ ਭੇਜਣ ਦੇ। ਅਤੇ ਪਰ ਬਹੁਤ ਘੱਟ ਲੋਕ ਆ ਜਿਹੜੇ ਇਸ ਚੀਜ਼ ਨੂੰ ਸੋਚਦੇ ਆ। ਜ਼ਿਆਦਾ ਫਿਰ ਉਹੀ ਚੀਜ਼ ਬਾਹਰਲੇ ਦੇਸ਼ਾਂ ਦਾ ਇੰਨਾ ਪ੍ਰਭਾਵ ਹੀ ਇੰਨਾ ਕਿ ਉਹਨਾਂ ਨੂੰ ਇਹ ਲੱਗਦਾ ਵੀ ਇੱਕ ਵਾਰੀ ਜਵਾਕ ਨੂੰ ਔਖੇ ਸੌਖੇ ਬਾਹਰ ਭੇਜ ਦਿਓ ਅਤੇ ਫਿਰ ਸਾਰੇ ਮਸਲੇ ਹੱਲ ਹੋ ਜਾਣਗੇ, ਸ਼ਾਇਦ ਵੀ ਇਹ ਸਾਡਾ ਵਧੀਆ ਡਿਸੀਜਨ ਆ। ਉਹਨਾਂ ਨੂੰ ਐਂ ਲੱਗਦਾ ਵੀ ਲੋਕ ਜੋ ਕਹਿ ਰਹੇ ਆ ਸ਼ਾਇਦ ਐਵੇਂ ਕਹਿ ਰਹੇ ਆ। ਅਤੇ ਕੱਲ੍ਹ ਮੈਨੂੰ ਮੇਰੇ ਇੱਕ ਖਾਸ ਮਿੱਤਰ ਦਾ ਫੋਨ ਆਇਆ, ਉਹਨੇ ਕਿਹਾ ਵੀ ਮੁਕਤਸਰ ਜ਼ਿਲ੍ਹੇ ਦੇ ਵਿੱਚੋਂ ਇੱਕ ਪਿੰਡ ਹੈਗਾ, ਮੈਂ ਪ੍ਰਾਈਵੇਸੀ ਕਰਕੇ ਪਿੰਡ ਦਾ ਨਾਂ ਨਹੀਂ ਲਊਂਗਾ, 9 ਮਹੀਨੇ ਪਹਿਲਾਂ ਐਡਮਿੰਟਨ ਗਈ ਆ ਕੁੜੀ ਅਤੇ ਹਜੇ ਤੱਕ ਉਹਨੂੰ ਕੰਮ ਨਹੀਂ ਮਿਲਿਆ ਗਾ। ਅਤੇ ਉਹਦੇ ਘਰਦਿਆਂ ਨੇ ਉਹਨੂੰ ਬਹੁਤ ਔਖੇ ਹੋ ਕੇ 20-25 ਲੱਖ ਰੁਪਈਆ ਲਾ ਕੇ ਭੇਜਿਆ ਸੀ। 3-4 ਕਿੱਲੇ ਉਹਦੇ ਫਾਦਰ ਕੋਲੇ ਜ਼ਮੀਨ ਹੈ ਅਤੇ ਬਾਕੀ ਉਹਦਾ ਫਾਦਰ ਠੇਕੇ 'ਤੇ ਜ਼ਮੀਨ ਲੈਂਦਾ, ਉਹਦੇ ਨਾਲ ਗੁਜ਼ਾਰਾ ਕਰਦਾ ਅਤੇ ਉਹਨੂੰ ਐਡਮਿੰਟਨ ਭੇਜਤਾ। 9 ਮਹੀਨੇ ਦੀ ਘਰੇ ਬੈਠੀ ਆ, ਹਜੇ ਤੱਕ ਕੰਮ ਨਹੀਂ ਮਿਲਿਆ ਅਤੇ ਉਹਦੀ 6.5 ਲੱਖ ਰੁਪਈਆ ਫੀਸ ਡਿਊ ਆ, ਵੀ ਵਿਦਇਨ 2 ਮੰਥਸ, 2 ਮਹੀਨਿਆਂ ਦੇ ਵਿੱਚ ਵਿੱਚ ਉਹਨੇ ਫੀਸ ਭਰਨੀ ਹੈ ਅਤੇ ਕੁੜੀ ਬਹੁਤ ਪਰੇਸ਼ਾਨ ਹੈ। ਅਤੇ ਉਹ ਜਿਹੜੇ ਮੇਰੇ ਦੋਸਤ ਨੇ ਮੈਨੂੰ ਫੋਨ ਕਰਕੇ ਦੱਸੀ ਆ ਸਾਰੀ ਗੱਲ, ਉਹ ਲੜਕੀ ਦੀ ਦਾਦੀ ਉਹਦੇ ਘਰੇ ਗਈ, ਉਹ ਮੁੰਡਾ ਵੀ ਕਨੇਡਾ ਤੋਂ ਵਾਪਸ ਆਇਆ ਵਾ, ਉਹਦੇ ਕੋਲ ਹੈਲਪ ਲੈਣ ਗਈ। ਦਾਦੀ ਵਿਚਾਰੀ ਰੋ ਪਈ ਵੀ ਐਂ ਕਰਕੇ ਅਸੀਂ ਕੁੜੀ ਨੂੰ ਕਿਹਾ ਵੀ ਜੇ ਨਹੀਂ ਪੈਸੇ ਬਣਦੇ, ਨਹੀਂ ਕੰਮ ਮਿਲਦਾ, ਤੂੰ ਵਾਪਸ ਆ ਜਾ, ਪਰ ਉਹ ਕੁੜੀ ਬੇਇੱਜ਼ਤੀ ਮਹਿਸੂਸ ਕਰਦੀ ਹੈ ਵੀ ਮੈਂ ਹੁਣ ਵਾਪਸ ਨਹੀਂ ਆਉਣਾ ਗਾ ਅਤੇ <clears throat> ਵੀ ਮੇਰਾ ਕੋਈ ਹੀਲਾ ਵਸੀਲਾ ਕਰੋ। ਤਾਂ ਉਹ ਕਰਕੇ ਇਸ ਕਰਕੇ ਉਹਦੀ ਦਾਦੀ ਉਹ ਮੇਰੇ ਮਿੱਤਰ ਕੋਲੇ ਗਈ ਸੀ ਵੀ ਤੁਸੀਂ ਕਹੋ ਐਡਮਿੰਟਨ ਦੇ ਵਿੱਚ ਵੀ ਕੋਈ ਬੰਦੇ ਕੰਮ ਦਵਾ ਦੇਣ ਹੈ ਨਾ, ਵੀ ਸਾਡੀ ਲੜਕੀ ਦੀ ਹੈਲਪ ਹੋ ਜਾਊਗੀ, ਕਿਉਂਕਿ ਉਹ ਵਾਪਸ ਨਹੀਂ ਮੁੜਨਾ ਚਾਹੁੰਦੀ ਗੀ। ਅਤੇ ਉਹ ਬਾਈ ਨੇ ਫਿਰ ਜਿੰਨੇ ਵੀ ਐਡਮਿੰਟਨ ਵਾਲੇ ਦੋਸਤ ਸੀ ਸਾਰਿਆਂ ਨੂੰ ਮੈਸੇਜ ਕੀਤਾ। ਅੱਜ ਮੇਰੀ ਤੜਕੇ ਗੱਲ ਹੋਈ ਸੀ, ਮੈਂ ਕਿਹਾ ਬਾਈ ਕੀ ਬਣਿਆ? ਕਹਿੰਦਾ ਮੈਂ ਮੈਸੇਜ ਤਾਂ ਭੇਜਤਾ ਸੀ ਪਰ ਸਾਰਿਆਂ ਨੇ ਹੱਥ ਖੜ੍ਹੇ ਕਰਤੇ, ਵੀ ਉਹ ਕਹਿੰਦੇ ਵੀ ਕਿਸੇ ਕੋਲੇ ਕੰਮ ਹੀ ਹੈ ਨਹੀਂ, ਵੀ ਕੰਮ ਦਵਾਈਏ ਕੀ, ਅਤੇ ਕੁੜੀ ਮੁੜਨਾ ਨਹੀਂ ਚਾਹੁੰਦੀ ਗੀ। ਅਤੇ ਮੈਂ ਕਿਹਾ ਵੀ ਉਹਦੇ ਫਾਦਰ ਸਾਹਿਬ ਵੀ ਕਿਵੇਂ ਆ, ਵੀ ਕੀ ਪੁਜੀਸ਼ਨ ਆ ਇੱਥੇ? ਕਹਿੰਦੇ 3-4 ਕਿੱਲੇ ਜ਼ਮੀਨ ਆ, ਠੇਕੇ 'ਤੇ ਜ਼ਮੀਨ ਲਈ ਸੀ ਅਤੇ ਠੇਕੇ ਵਾਲੀ ਜ਼ਮੀਨ ਵੀ ਉਹਦੇ ਫਾਦਰ ਨੇ ਛੱਡਤੀ, ਵੀ ਸਟਰੈਸ ਹੀ ਇੰਨਾ ਹੋ ਗਿਆ ਇਸ ਚੀਜ਼ ਦਾ। ਵੀ ਵਾਰੀ ਵਾਰੀ ਕਹਿਣ ਦਾ ਮਤਲਬ ਵੀ ਆਪਾਂ ਜੇ ਉਹੀ ਗੱਲਾਂ ਕਰਦੇ ਕਰੀ ਜਾਵਾਂਗੇ ਚੰਗੀਆਂ ਨਹੀਂ ਲੱਗਦੀਆਂ, ਵੀ ਆਹ ਹਾਲਾਤ ਹੈ ਵੀ ਕਿੰਨੇ ਲੋਕ ਆਪਾਂ ਯਾਰ ਮੂਰਖ ਹਾਂ, ਕਿੰਨੇ ਪਤਾ ਨਹੀਂ ਕਿਹਦੇ ਪਿੱਛੇ ਲੱਗਦੇ ਆ, ਬਿਨਾਂ ਸੋਚੇ ਸਮਝੇ ਆਪਾਂ ਆਪਦੇ ਜਵਾਕਾਂ ਨੂੰ ਖੂਹ 'ਚ ਧੱਕਾ ਦੇਣ ਵਾਲੀ ਗੱਲ ਆ ਵੀ ਆਪਾਂ ਖੂਹ 'ਚ ਧੱਕਾ ਦੇ ਰਹੇ ਹਾਂ। ਵੀ ਯਾਰ ਹੁਣ ਕਮ ਸੇ ਕਮ ਜੇ ਉਹੀ 20-25 ਲੱਖ ਰੁਪਈਆ ਲਾ ਕੇ ਉਹਨੂੰ ਕੋਈ 5-7 ਲੱਖ ਲਾ ਕੇ ਵਧੀਆ ਉਹਦਾ ਫਾਦਰ ਐਜੂਕੇਸ਼ਨ ਦੇ ਦਿੰਦਾ ਜਾਂ 10-15 ਲੱਖ ਹੋਰ ਲਾ ਕੇ ਉਹਦਾ ਵਧੀਆ ਘਰੇ ਵਿਆਹ ਕਰ ਦਿੰਦਾ ਤਾਂ ਉਹ ਵਧੀਆ ਨਹੀਂ ਸੀ? ਅਤੇ ਸ਼ਾਇਦ ਸਹੁਰੇ ਘਰੇ ਜਾ ਕੇ ਉਹ ਆਪਦਾ ਵਧੀਆ ਫਿਊਚਰ ਬਣਾ ਸਕਦੀ ਸੀ, ਸਹੁਰੇ ਪਰਿਵਾਰ ਵਧੀਆ ਮਿਲ ਜਾਂਦਾ, ਸ਼ਾਇਦ ਉਹਦੀ ਪੜ੍ਹਾਈ ਵੀ ਕੰਟੀਨਿਊ ਰਹਿੰਦੀ, ਹੋ ਸਕਦਾ ਕੋਈ ਜੋਬ ਲਈ ਵੀ ਅਪਲਾਈ ਕਰਦੀ। ਅਤੇ ਆਪਦੇ ਪੈਰੀਂ ਆਪ ਕੁਹਾੜਾ ਮਾਰਨ ਵਾਲੀ ਗੱਲ ਆ। ਅਤੇ ਹੁਣ ਕਿੰਨੀ ਮੁਸ਼ਕਲ ਦੇ ਵਿੱਚੋਂ ਪਰਿਵਾਰ ਲੰਘ ਰਿਹਾ। ਅਤੇ ਇਹ ਜਿਹੜਾ ਹੈਗਾ ਮੇਰੀ ਦੱਸਣ ਦਾ ਮਤਲਬ ਇਹ ਸੀ ਵੀ ਆਪਾਂ ਨੂੰ ਸਮਝਣਾ ਚਾਹੀਦਾ। ਦੂਜਾ ਮੈਂ ਇਸ ਵੀਡੀਓ ਰਾਹੀਂ ਬੇਨਤੀ ਕਰਦਾ ਵੀ ਕੋਸ਼ਿਸ਼ ਕਰੋ, ਜੇ ਤੁਹਾਡਾ ਕੋਈ ਮਿੱਤਰ ਦੋਸਤ ਐਡਮਿੰਟਨ ਦੇ ਵਿੱਚ ਹੈਗਾ, ਵਧੀਆ ਚੰਗੀ ਪੋਜੀਸ਼ਨ 'ਤੇ ਹੈਗਾ, ਜਿਹੜਾ ਉਸ ਲੜਕੀ ਦੀ ਹੈਲਪ ਕਰ ਸਕਦਾ, ਤਾਂ ਜ਼ਰੂਰ ਦੱਸਿਓ ਜੇ। ਇਸ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਆਪ ਜਾ ਕੇ ਜੇ ਕੋਈ ਹੈਲਪ ਕਰ ਸਕਦਾ ਤਾਂ ਦੱਸਿਓ ਜੇ, ਤਾਂ ਕਿ ਆਪਾਂ ਉਹ ਚਲੋ ਹੁਣ ਜਿਹੜੀ ਕੁੜੀ ਲੜਕੀ ਗਈ ਹੈ, ਆਪਾਂ ਕੋਈ ਉਹਦੇ ਭਰਪਾਈ ਤਾਂ ਨਹੀਂ ਕਰ ਸਕਦੇ, ਪਰ ਉਹਨੂੰ ਆਪਾਂ ਕੰਮ ਦਵਾ ਸਕਦੇ ਹਾਂ ਵੀ ਉਹ ਕੋਈ ਸਟਰੈਸ ਲੈ ਕੇ ਕੋਈ ਉੱਦਾਂ ਦਾ ਗਲਤ ਕੰਮ ਨਾ ਕਰੇ। ਤਾਂ ਸਾਰੀ ਮੇਰੀ ਜਿੰਨੇ ਵੀ ਦੋਸਤ ਮਿੱਤਰ ਆ ਕਨੇਡਾ ਦੇ ਵਿੱਚ ਰਹਿ ਰਹੇ ਆ, ਐਡਮਿੰਟਨ ਖਾਸ ਕਰਕੇ, ਜਿਨ੍ਹਾਂ ਕੋਲੇ ਕੋਈ ਹੈ ਹੈਸੀਅਤ ਕੰਮ ਦਿਵਾਉਣ ਦੀ, ਤਾਂ ਜ਼ਰੂਰ ਆਪਾਂ ਇਸ ਕੁੜੀ ਦੀ ਮਦਦ ਕਰੀਏ। Thank you so much. ਸਤਿ ਸ਼੍ਰੀ ਅਕਾਲ।